ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅਯੋਧਿਆ ਦੇ ਸ਼੍ਰੀ ਰਾਮ ਮੰਦਿਰ ਦੇ ਉਪਲਕਸ਼ ਦੇ ਵਿੱਚ, ਜੋ ਕਿ ਬਾਈ ਜਨਵਰੀ ਨੂੰ ਅਯੋਧਿਆ ਦਾ ਰਾਮ ਮੰਦਿਰ ਦਾ ਜੋ ਉਦਘਾਟਨ ਹੋਇਆ ਸੀ, ਉਸ ਦੇ ਉਪਲਕਸ਼ ਦੇ ਵਿੱਚ ਸਮਾਣਾ ਦੇ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ। ਆਓ ਗੱਲ ਕਰਦੇ ਹਾਂ, ਸਮਾਣਾ ਦੇ ਲਾਇਨ ਕਲੱਬ ਰਾਇਲ ਦੇ ਵੱਲੋਂ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਬੜੀ ਖੁਸ਼ੀ ਦਾ ਦਿਨ ਹੈ ਬਾਈ ਜਨਵਰੀ, ਸਾਡੇ ਅਯੋਧਿਆ ਜੀ ਰਾਮ ਲੱਲਾ ਜੀ ਦੀ ਮੂਰਤੀ ਦਾ ਉਸ ਦਿਨ ਸਥਾਪਨਾ ਦਿਵਸ ਹੈ। ਉਸ ਦੇ ਲਈ ਸਾਡੇ ਮਹਾ ਸਨਾਤਨ ਮਹਾਵੀਰ ਦਲ ਵੱਲੋਂ ਬਾਈ ਜਨਵਰੀ ਨੂੰ ਸਮਾਣਾ ਅਗਰਵਾਲ ਧਰਮਸ਼ਾਲਾ 'ਚ ਭਵਿਆ ਸਮੂਹਿਕ ਰਮਾਇਣ ਜੀ ਦੇ ਪਾਠ ਰਖਾਏ ਜਾ ਰਹੇ ਨੇ ਬਾਈ ਤਰੀਕ ਨੂੰ, ਤੇ ਤੇਈ ਨੂੰ ਸਮਾਪਤੀ ਹੈ, ਭੋਗ ਪਾਏ ਜਾਣਗੇ। ਤੇ ਸਾਰੇ ਸਮਾਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡੇ ਸਾਰਿਆਂ ਤੇ ਆਪਣਾ ਆਸ਼ੀਰਵਾਦ ਬਣਾਏ ਰੱਖਣ। ਤੇ ਬਾਈ ਦੀ ਰਾਤ ਨੂੰ ਸਾਡਾ ਲਾਇਨ ਕਲੱਬ ਰੋਇਲ ਵੱਲੋਂ ਆਤਿਸ਼ਬਾਜ਼ੀ ਦਾ ਜੋ ਭਵਿਆ ਨਜ਼ਾਰਾ ਦੇਖਣ ਯੋਗ ਹੋਊਗਾ। ਆਤਿਸ਼ਬਾਜ਼ੀ ਹੈ ਜਿਹੜੀ, ਉਹ ਮਹਾਵੀਰ ਦਲ ਦੇ ਵੱਲੋਂ ਜਿਹੜੀ ਰਮਾਇਣ ਜੀ ਦੇ ਪਾਠ ਰਖਾਏ ਜਾ ਰਹੇ ਨੇ, ਰਾਤ ਨੂੰ ਆਤਿਸ਼ਬਾਜ਼ੀ ਲਾਇਨ ਕਲੱਬ ਰੋਇਲ ਵੱਲੋਂ ਚਲਾਈ ਜਾਏਗੀ। ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਇਸ ਯੱਗ ਵਿੱਚ ਜ਼ਰੂਰ ਪਹੁੰਚੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲਾਇਨ ਕਲੱਬ Samana Royal, ਜਿਸ ਤਰ੍ਹਾਂ ਕਿ ਪਿਛਲੇ ਸਾਲ ਬਾਈ ਜਨਵਰੀ ਨੂੰ ਸ਼੍ਰੀ ਰਾਮ ਮੰਦਿਰ ਅਯੋਧਿਆ ਦਾ ਜੋ ਉਦਘਾਟਨ, ਭਵਿਆ ਉਦਘਾਟਨ ਹੋਇਆ ਸੀ, ਉਸ ਦੇ ਉਪਲਕਸ਼ ਦੇ ਵਿੱਚ ਸਨਾਤਨ ਧਰਮ ਮਹਾਵੀਰ ਦਲ ਸਮਾਣਾ ਵੱਲੋਂ ਅਗਰਵਾਲ ਧਰਮਸ਼ਾਲਾ ਦੇ ਵਿੱਚ ਜੋ ਪ੍ਰੋਗਰਾਮ ਰੱਖਿਆ ਗਿਆ ਹੈ, ਰਮਾਇਣ ਜੀ ਦਾ ਪਾਠ ਰੱਖਿਆ ਗਿਆ, ਜਿਸ ਦੇ ਵਿੱਚ ਸਾਰੀਆਂ ਸੰਸਥਾਵਾਂ ਵੱਲੋਂ ਸ਼ਿਰਕਤ ਕੀਤੀ ਜਾ ਰਹੀ ਹੈ ਤੇ ਆਪਣਾ ਸਹਿਯੋਗ ਦਿੱਤਾ ਜਾ ਰਿਹਾ, ਜਿਸ ਦੇ ਲਈ ਲਾਇਨ ਕਲੱਬ Samana Royal ਦੇ ਮੈਂਬਰਾਂ ਵੱਲੋਂ, ਪ੍ਰਧਾਨ ਜੀ ਵੱਲੋਂ, ਇਹਨਾਂ ਵੱਲੋਂ ਉਸ ਉਸ ਸਮੇਂ ਜੋ ਬਾਈ ਤਰੀਕ ਨੂੰ ਸ਼ਾਮ ਨੂੰ ਕੀਰਤਨ ਰੱਖਿਆ ਗਿਆ, ਉਸ ਤੋਂ ਬਾਅਦ ਆਤਿਸ਼ਬਾਜ਼ੀ ਦਾ ਭਵਿਆ ਨਜ਼ਾਰਾ ਜੋ ਪੇਸ਼ ਕੀਤਾ ਜਾਏਗਾ, ਆਤਿਸ਼ਬਾਜ਼ੀ ਉ- ਉਲਾਸ ਦੇ ਨਾਲ ਬਣਾਈ ਜਾਏਗੀ ਤੇ ਉਹ ਚਲਾਈ ਜਾਏਗੀ। ਉਹਦੇ ਲਈ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਸਾਰੀ ਆਤਿਸ਼ਬਾਜ਼ੀ ਦਾ ਜਿਹੜਾ ਪ੍ਰਬੰਧ ਹੈ, ਉਹ ਲਾਇਨ ਕਲੱਬ Samana Royal ਵੱਲੋਂ ਕੀਤਾ ਜਾਏਗਾ। ਸਾਰੇ ਮੈਂਬਰਾਂ ਨੂੰ ਬੇਨਤੀ ਹੈ, ਸਾਰੇ ਹੀ ਸਮਾਣਾ ਵਾਸੀਆਂ ਨੂੰ, ਕਿ ਇਸ ਜੋ ਭਵਿਆ ਆਤਿਸ਼ਬਾਜ਼ੀ ਦਾ ਨਜ਼ਾਰਾ ਹੋਏਗਾ, ਉਸ ਨੂੰ ਮਾਣਨ ਦੇ ਲਈ ਅਗਰਵਾਲ ਧਰਮਸ਼ਾਲਾ ਦੇ ਵਿੱਚ ਬਾਈ ਜਨਵਰੀ ਨੂੰ ਰਾਤ ਨੂੰ ਜੋ ਪ੍ਰੋਗਰਾਮ ਹੈ, ਉਸ ਦੇ ਵਿੱਚ ਜ਼ਰੂਰ ਸ਼ਿਰਕਤ ਕਰਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸ਼੍ਰੀ ਰਾਮ।